ਚਾਰਾਂ ਚੋਂ ਤੀਜੇ ਨੰਬਰ ਵਾਲੇ ਅੱਜ ਮਾਮੇ ਦੀ ਕੁੜੀ ਦਾ ਮਹਿੰਦੀ ਆ।
ਮੰਮੀ ਆਈ ਕਹਿੰਦੀ ਸੀ ਐ ਵਲੌਗਾਂ 'ਚ ਤੂੰ ਲੜਾਈ ਪਾ- ਆਪ ਨੂੰ ਲੜਨਾ।
ਆਪਣੇ ਘਰ ਵਾਲਾ ਬਣੀ ਕਿਹਦੇ ਦਾ ਵਾ ਇਹਨਾਂ ਦੀ?
ਓ ਬੱਠਲ ਬੱਠਲ।
ਏ ਐ ਨਹੀਂ ਬਾਹਰ। ਭਾਜੀ ਉਹਨਾਂ ਨੇ ਕਹਿੰਦੇ ਮੈਂ ਸੁਣਿਆ ਸਬਸਕ੍ਰਿਪਸ਼ਨ ਹੀ ਲੈ ਲਈ ਜ਼ਿਲ੍ਹੇ ਦੇ ਵਿਆਹ ਦੀਆਂ। ਅਸੀਂ ਤੁਰਾਂਗੇ ਮਰਜ਼ੀ ਨਾਲ, ਟੌਰ ਨਾ ਜਾਵਾਂਗੇ, ਕਿੱਡੀ ਗੱਲ ਆ।
ਇਹ ਸ਼ੁਰੂ ਤੋਂ ਵੀ ਇੰਨੇ ਲੜਾਕੀ ਸੀ, ਸ਼ੁਰੂ ਤੋਂ ਹੀ।
ਮਾਮਾ ਕਹਿੰਦਾ ਇਹਦੇ ਦਿਖਣੀ ਨਹੀਂ। ਗੱਗੂ ਤੇਰੇ ਕਿਹੜਾ ਹੱਥਾਂ ਤੇ ਦਿਖਣ ਲੱਗੀ ਮਹਿੰਦੀ, ਲੱਗੀ ਕਿ ਨਹੀਂ ਲੱਗੀ? ਆਹੋ, ਹੁਣ ਕੱਲ ਨੂੰ ਆਪਾਂ ਸੱਚ ਜਾਣਾ ਸ਼ਗਨ ਤੇ, ਕੱਲ ਨੂੰ ਆਪਾਂ।
ਮੇਥੋਂ ਛਿੱਤਰ ਨਾ ਖਾਈ ਤੂੰ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਕੱਲ ਹਰਜੀਤ ਕੌਰ ਜਾਣੀ ਕਿ ਸਾਡੀ ਮੰਮੀ ਜੀ, ਮੰਮੀ ਜੀ ਦੇ ਭਰਾ ਜਾਣੀ ਕਿ ਉਹਨਾਂ ਦੀ ਕੁੜੀ ਦੀ ਅੱਜ ਮਹਿੰਦੀ ਆ ਨਾ ਮਾਤਾ ਜੀ?
ਆਹੋ।
ਕੁੜੀ ਦੀ ਮਹਿੰਦੀ ਤੇ ਚੱਲੀ ਆ। ਮੰਮੀ
ਦੇ ਲਿਆ ਬੂਟ ਪੁੱਤ ਮੇਰੇ ਤੋਂ।
ਮੰਮੀ ਦੇ ਚਾਰ ਭਰਾ, ਚਾਰਾਂ ਚੋਂ ਤੀਜੇ ਨੰਬਰ ਵਾਲੇ ਅੱਜ ਮਾਮੇ ਦੀ ਕੁੜੀ ਦਾ ਮਹਿੰਦੀ ਆ। ਅਸੀਂ ਚੱਲੇ ਆ, ਤਿਆਰ ਹੋ ਕੇ ਬੈਠੀ ਆ। ਕੀ ਹੋਇਆ ਜੀ? ਜੁੱਤੀ ਲੱਗਦੀ? ਉਹ ਜੁੱਤੀ ਬਦਲ ਦਿਓ, ਜੁੱਤੀ ਬਦਲ ਦਿਓ ਬਾਈ, ਇਹ ਡਿਸਕੁਆਲੀਫਾਈ ਕੀਤੀ ਜਾਂਦੀ ਹੈ। ਜੁੱਤੀ ਸਾਨੂੰ ਨਵੀਂ ਲਿਆ ਕੇ ਦਿੱਤੀ ਜਾਵੇ। ਅਬਲੇ ਵੀ ਨਵੀਂ ਲਿਆਂਦੀ ਸੀ। ਇਹ ਕਿੱਥੋਂ ਲਿਆਂਦੀ ਸੀ ਨਵੀਂ ਮੰਮੀ ਆਪਾਂ? ਇਹ ਉਧਰ ਨਹੀਂ ਲਿਆਏ?
ਇਹ ਅੱਜ ਲੈ ਕੇ ਆਈਆਂ ਸੀ।
ਆਹ ਲੈ ਵੇਖਿਆ, ਤੇਰੀ ਕੁੜੀਆਂ ਨੂੰ ਫਿਰ ਜਾਚ ਹੀ ਨਹੀਂ ਚੀਜ਼ ਲਿਆਉਂਦੀ। ਸਿੱਧੀ ਜੀ ਗੱਲ ਆ, ਜਾਚ ਤਾਂ ਤੇਰੇ ਮੁੰਡਿਆਂ ਨੂੰ ਆ, ਅਕਲ ਤੇਰੇ ਮੁੰਡਿਆਂ ਨੂੰ ਆ। ਉਦਣ ਵੇਖ ਲੈ ਚੀਜ਼ ਲਿਆਂਦੀ ਤੇਰੇ ਲੱਗੇ ਮਾਸਾ ਵੀ।
ਨਵੇਂ ਬੂਟ ਆ ਉੱਥੇ।
ਵੇਖ ਕਿੱਡੀ ਔਖੀ ਹੁੰਦੀ ਹੁਣ ਤੇਰੀ ਮੰਮੀ।
ਨਵੀਂ ਜੁੱਤੀ ਲੱਗਦੀ ਹੁੰਦੀ ਇਹਦੇ ਵਿੱਚ ਰੂੰ ਤਾਂ।
ਨਵੀਂ ਜੁੱਤੀ ਕੌਣ ਕਹਿੰਦਾ? ਅਸੀਂ ਵੀ ਨਵੀਆਂ ਜੁੱਤੀਆਂ ਲੈ ਕੇ ਹੀ ਆਉਨੇ ਆ। ਮੰਮੀ ਨੂੰ ਉਦੋਂ ਨਵੀਂ ਜੁੱਤੀ ਦਵਾਈ ਸੀ, ਠੀਕ ਹੈ ਨਾ?
ਉਹਨੇ ਪਾਈ ਨਹੀਂ।
ਆ ਜੁੱਤੀ ਲੱਗੀ ਨਾ, ਜਿਹੜੀ ਉਤਨੇ ਨੂੰ ਜੁੱਤੀ ਦਵਾਈ ਨੂੰ ਕਸੌ ਖਾਇਆ ਲੱਗੀ, ਉਹ ਲੱਗੀ।
ਲੱਗੀ ਨਾ ਗੱਗੂ? ਹਾਂ
ਉਦਣ ਪਾ ਕੇ ਉੱਥੇ ਤੁਰੀ ਸਾਂ, ਉਹਦੇ ਨਾਲ ਤਾਂ ਤੁਰਿਆ ਗਿਆ ਸੀ, ਇਹਦੇ ਨਾਲ ਤਾਂ ਤੁਰਿਆ ਹੀ ਨਹੀਂ।
ਕਿਉਂ ਵੇਖਿਆ, ਇਹ ਮੰਮੀ ਦੇ ਮੁੰਡੇ ਹੋਣਹਾਰ, ਉਹਨਾਂ ਨੂੰ ਪਤਾ ਸਾਡੀ ਮੰਮੀ ਨੂੰ ਕੀ ਚਾਹੀਦਾ ਤੇ ਕੀ ਚੀਜ਼ ਲੈ ਕੇ ਦੇਣੀ ਆ।
ਸਾਨੂੰ ਹੀ ਪਤਾ।
ਕਿਉਂ ਏ ਹੈ ਨਹੀਂ ਬਾਹਰ।
ਓ ਬੱਠਲ ਬੱਠਲ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਆਹੀ ਤਾਂ ਗੱਲ ਆ।
ਠੀਕ ਠਾਕ ਹੋਵੋਗੇ। ਤੁਹਾਡਾ ਆ- ਆਪਦਾ ਗੁਰਸ਼ਰਨ ਭਰਾ ਤੁਹਾਡਾ ਤੇ ਮੱਥੇ ਤੇ ਅੱਜ ਜ਼ਖਮ ਰਹਿ ਗਿਆ, ਬਸ ਉਹ ਹੋ ਜਾਣਾ।
ਹੂੰ ਬਸ ਕਰ, ਇੰਨੇ ਨੇ ਐਨੇ ਸਿੰਪਥੀ ਨਾ ਲਿਆ ਕਰ।
ਕੋਈ ਹੱਲ ਦੱਸਿਓ ਯਾਰ, ਇਹ ਹਜੇ ਵੀ ਪੀੜ ਕਰਦਾ ਅੰਦਰੋਂ।
ਚੋਲੀਆਂ ਤੁਹਾਡੇ ਤੋਂ ਹਜੇ ਤੱਕ ਨਹੀਂ ਤੁਰਿਆ ਗਿਆ।
ਅਸੀਂ ਤੁਰਾਂਗੇ ਮਰਜ਼ੀ ਨਾਲ, ਟੌਰ ਨਾ ਜਾਵਾਂਗੇ, ਕਿੱਡੀ ਗੱਲ ਆ। ਸਾਡੇ ਵੱਲੋਂ ਭਲਾ ਤੁਸੀਂ ਸਾਰੀਆਂ ਚਲੋ, ਸਾਡੇ ਵੱਲੋਂ ਨਾ ਚੋਵੋ,
ਮੰਮੀ
ਅੱਧੀ ਰਾਤ ਅਗਲਿਆਂ ਨੇ ਘਰੇ ਵੜਨਾ ਜਾ
ਠੀਕ ਨੇ?
ਮੰਮੀ
ਕੇ।
ਅਸੀਂ ਟੌਰ ਨਾ ਚੋਵਾਂਗੇ ਮੱਝਾਂ।
ਮੰਮੀ, ਅਸੀਂ ਆਦਾ ਟਰਾਲਾ ਚਾਰਾ ਚੱਕ ਕੇ ਲਿਆਈ ਗਈ ਟਾਈਮ ਨਾਲ ਆਏ ਨਾਲ ਪਰ ਜਦੋਂ ਵਧੀਆ ਸਾ- ਸਾਡੀ ਪ੍ਰੋਬਲਮ ਨਹੀਂ।
ਆਓ ਜਾਵਾਂਗੇ। ਦੱਸ ਅਸੀਂ ਆਪਦਾ ਕੰਮ ਨਿਬੇੜਿਆ ਭਾਈ,
ਅਸੀਂ ਪੰਜਾਂ ਦਿਨਾਂ ਦਾ ਕੰਮ ਕੀਤਾ ਹੈ ਸਾਡਾ।
ਪੰਜਾਂ ਦਿਨਾਂ ਦਾ ਕੰਮ ਨਿਬੇੜ ਕੇ ਰੱਖਿਆ ਹੋਇਆ ਕਿ ਨਹੀਂ? ਜੂ ਵੀ ਬੇਬਲੇਟ ਕਿਵੇਂ ਚੱਲਦੇ ਤੇਰੇ? ਬਾ ਠੀਕ ਆ, ਘੈਂਟ ਚਲਾ ਕੇ ਬਿੰਨੇ।
ਅੱਗੋਂ ਪੰਜਾ ਹੀ ਬੜਾ ਭੀੜਾ ਹੋ ਗਿਆ।
ਪੰਜਾਬ ਆਓ ਪੀੜਾ। ਇਹ ਜੁੱਤੀ ਛੋਟੀ ਲਿਆਈ, ਇਹਨਾਂ ਨੂੰ ਪਤਾ ਹੀ ਨਹੀਂ ਨੰਬਰ ਕੀ ਆਉਂਦਾ ਮੰਮੀ ਨੂੰ।
ਹਾਂ, ਹਾਂਜੀ, ਇਹਨਾਂ ਨੂੰ ਨਹੀਂ ਪਤਾ, ਮੈਂ ਤੁਹਾਨੂੰ ਦੱਸਾਂਗਾ ਆਪਾਂ ਵਿਆਹ ਤੇ ਮਿਲਦੇ ਹਾਂ।
ਹਾਂਜੀ, ਆਨੂੰ ਨੌਲੇਜ ਹੈ, ਇਹ 'ਚ ਕਿਹੜੀ ਗੱਲ ਆ। ਵਿਆਹ ਤੇ ਮਿਲਦੇ ਆ, ਤੁਹਾਨੂੰ ਦਿਖਾਉਣੇ ਆ ਰੰਗ ਰੰਗ ਕਰੇ ਕੰਮ।
ਫੋਟੋ ਖਿਚਾ ਲਈਏ ਉਹਨੂੰ ਤਾਜਾ।
ਪਹਿਲਾਂ ਫੋਟੋ ਫੋਟੋ ਖਿੱਚ ਲਈਏ।
ਲਓ ਵੀ ਮਿੱਤਰੋ, ਸ਼ਹਿਰ ਮੋਗਾ ਸਾਡਾ ਸ਼ਹਿਰ। ਐਸ ਬੱਸ ਅੱਡੇ ਜਿਹੜਾ ਇੱਥੇ ਆ ਰਿਹਾ, ਇੱਥੇ ਅਸੀਂ ਵੀਡੀਓ ਸ਼ੁਰੂ ਕੀਤੀਆਂ ਟਿਕਟੌਕ ਦੀਆਂ, ਮੋਟਾ ਨਹੀਂ ਸੀਗਾ, ਮੈਂ ਸਨੋਵਰ ਤੇ ਜਸਕਰਨ ਨੇ ਤਿੰਨਾਂ ਨੇ।
ਹੂੰ
ਫੇਰ ਇਹ ਚਲੋ ਪਿੰਦਰ ਤੇ ਮੋਟਾ ਵੀ ਆ ਗਏ, ਤੇ ਚਲੋ ਜੀ ਹਨਾ, ਅਸੀਂ ਵੀਡੀਓ ਬਣਾਉਣੀਆਂ
ਹੂੰ। ਫਿਰ ਹੌਲੀ ਹੌਲੀ ਐ ਕਰਕੇ ਸਾਰੇ ਜਾਣੇ ਆਪੋ ਆਪਣੇ ਰਾਹਾਂ ਤੇ ਇਕੱਠੋ ਇਕੱਠੀ ਹੋ ਕੇ।
ਇਕੱਠੋ ਇਕੱਠੇ ਹੋ ਗਏ, ਚੰਡੀਗੜ੍ਹ ਜਾ ਜੂ ਕੇ ਬੌਂਡ ਬਣ ਹੋ ਗਏ, ਤੋੜ ਤੋੜ ਕੇ ਬੌਂਡ ਆ ਗਏ। ਸੋ ਅੱਜ ਜਿਹੜੀ ਆ ਅੱਜ ਦਾ ਵਲੌਗ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਅਸੀਂ ਪਹੁੰਚ ਗਏ ਮੰਮੀ ਦੇ, ਮੰਮੀ ਦਾ ਸ਼ਹਿਰ ਆ, ਮਤਲਬ ਮੰਮੀ ਇੱਥੋਂ ਦੀ ਜੰਪਲ, ਲਾਹੌਰੀਆਂ ਦੇ ਮਹੱਲੇ ਦੀ ਜੰਪਲ ਮੰਮੀ।
ਹਾਂਜੀ।
ਤੇ ਇੱਥੇ ਇਹਨੂੰ ਸਾਰੀਆਂ ਗਲੀਆਂ ਗੁਲੀਆਂ ਮ- ਮੰਮੀ ਤੇਰੇ ਸਮਝ ਤੋਂ ਬਾਅਦ ਇਹ ਮੋਗਾ ਦਾ ਬਹੁਤ ਡਿਵੈਲਪ ਹੋਇਆ ਜਦੋਂ ਤੂੰ ਵੱਡੇ ਪਰਿਵਾਰ ਚ ਚਲ ਗਈ, ਮਤਲਬ ਕਿ ਸੰਧੂ ਪਰਿਵਾਰ ਚ।
ਬਹੁਤ ਜ਼ਿਆਦਾ। ਕੋਈ ਨਹੀਂ, ਐਡਾ ਵੱਡਾ ਵੀ ਨਹੀਂ ਸੀਗਾ।
ਮੁੱਕਰ ਗਈ।
ਹਾਂ,
ਨਾ
ਸੰਧੂਆਂ ਦੀ ਇੱਜ਼ਤ ਤਾਂ ਜਮਾ ਹੀ ਨਹੀਂ ਕਰਕੇ ਰਾਜੀ। ਉਹ ਕਹਿੰਦੇ ਚੱਲ ਚਲੋ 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 ਚਲੋ।
ਤੂੰ ਕਿਵੇਂ ਭੰਡੀ ਕਰ ਦੇਂਗਾ?
ਵੈਰੀ ਗੁੱਡ।
ਭੰਡੀ ਤਾਂ ਮੈਂ ਕੀਤੀ ਨਹੀਂ, ਅਸੀਂ ਤਾਂ ਸੰਧੂਆਂ ਦੇ ਪਰਿਵਾਰ ਦੀ ਗੱਲ ਕੀਤੀ।
ਭੰਡੀ ਅਸੀਂ ਮਾੜਾ ਚੰਗਾ ਕਿਹਾ ਨਹੀਂ ਕਿਸੇ ਨੂੰ, ਸਾਡਾ ਸੰਧੂ ਤਾਂ ਸੰਧੂ ਹੀ ਹੁੰਦੀ ਨਾ ਫਿਰ।
ਹਾਂ, ਇਹ ਤਾਂ ਸੰਧੂਆਂ ਦੀ ਗੱਲ ਕੀਤੀ।
ਦੱਸਿਓ ਬਈ ਜਿਹੜਾ ਜਿਹੜਾ ਮਿੱਤਰ ਸੰਧੂ ਆ, ਕਰਿਓ ਕਮੈਂਟ। ਇਹ ਢਾਲੀ ਵਾਲਾ ਵੇਖਦੇ ਢਾਲੀ ਵੱਲ ਜ਼ਿਆਦੇ ਕਿ ਸੰਧੂ ਜ਼ਿਆਦੇ, ਪਤਾ ਤਾਂ ਲੱਗ ਜੇ ਅੱਜ।
ਸਾਰੇ ਹੀ ਜ਼ਿਆਦੇ ਆ।
ਸੰਧੂ ਹੀ ਜ਼ਿਆਦੇ ਆ ਮੰਮੀ, ਇਹ ਪਤਾ ਤਾਂ ਲੱਗੇ। ਲਓ ਜੀ, ਆ ਇੱਥੋਂ ਤੁਹਾਨੂੰ ਪਤਾ ਲੱਗ ਜੂ ਸਾਡੇ ਮਾਮਿਆਂ ਦਾ ਘਰ ਕਿੱਥੇ ਹੈਗਾ।
ਹਾਂ, ਆ
ਆ ਆ ਗਿਆ ਲਾਹੌਰੀਆਂ ਦਾ ਮਹੱਲਾ। ਨਹੀਂ, ਹਾਕਮ ਕਾ ਗਵਾੜਾ ਨਾ ਤਾਂ।
ਹਾਂ, ਹਾਕਮ ਕਾ ਗਵਾੜ ਸੀ।
ਇਹ ਹਾਕਮ ਕਾ ਗਵਾੜ ਆ, ਇਦੂ ਗਾਂ ਲਾਹੌਰੀਆਂ ਦਾ ਮਹੱਲਾ ਆ ਜਾਂਦਾ।
ਹਾਂ, ਇਦੂ ਗਾਂਹ ਆ ਜਾਣਾ ਲਾਹੌਰੀਆਂ ਦਾ, ਸਾਹਮਣੇ ਗੁਰੂ ਸਾਹਿਬ ਦਾ ਗੁਰਦੁਆਰਾ
ਆ ਜਿਹੜਾ ਢਿੱਲਵਾਂ ਦੀ ਪੱਤੀ ਉੱਥੇ,
ਗੁਰੂ ਸਰ ਗੁਰਦੁਆਰਾ ਏ।
ਸਾਹਿਬ ਆ ਜਾਣਾ ਵਾ। ਹਾਂ, ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਆ।
ਉੱਥੇ ਗਾਂ ਢਾਲੀ ਵਾਲਾਂ ਦੀ ਪੱਤੀ ਆ ਜਾਂਦੀ ਆ।
ਪੱਤੀ ਨਹੀਂ ਭਰਾਵਾ ਉਹ।
ਲਾਹੋ ਐ ਤਾਂ ਲਾਹੌਰੀਆਂ ਦਾ ਮਹੱਲਾ ਵੱਜਦਾ ਉਹ।
ਹਾਂ, ਉਹ ਤਾਂ ਆਪਣੇ ਤੇ ਗਾਣੇ ਵਧੇ, ਗਾਣੇ ਬਣੇ ਆ, ਸੰਧੂਆਂ ਦੀ ਪੱਤੀ ਜਾਏਗੀ।
ਆ ਖਿਦਰੀ ਬੋਰਾ, ਆ ਖਿਦਰੀ ਬੋਰਾ, ਖਿਦਰੀ ਬੋਰਾ ਮੱਲਾ
ਨਹੀਂ, ਆਵੇ ਲਿਖੇ ਹੋਏ ਆ ਢੱਲਵਾਂ ਦੀ ਪੱਤੀ ਜਾਂ ਮਹੱਲਾ ਲਿਖੇ ਇਹਨਾਂ ਦੇ।
ਚੱਕ ਮੰਮੀ ਇੱਥੇ ਵੱਡੀ ਹੋਈ ਆ।
ਉਹ ਜਿਹੜਾ ਬੋਲਣ ਚ ਵਧੀਆ ਲੱਗਦਾ ਯਾਰ, ਕਈਆਂ ਨੇ ਆਪਦੀਆਂ ਗੋਤਾਂ ਦੀਆਂ ਪੱਤੀਆਂ ਬਣਾ ਲਈਆਂ।
ਆ ਖਿਦਰੀ ਬੋਰਾ।
ਮੈਂ ਦਿਖਾ ਦੇਣਾ ਤੁਹਾਨੂੰ ਗੁਰਦੁਆਰਾ, ਦੇਖਿਓ ਇੱਥੋਂ ਆ ਨਿਸ਼ਾਨੀ, ਇੱਥੋਂ ਗਏ ਮਾਮਿਆਂ ਦੇ ਘਰ ਵੱਲ ਨੂੰ।
ਹਾਂ,
ਚੱਕੀ ਗਈ ਗਰੀਬੀ।
ਇਹ ਦੱਸਿਓ ਨਹੀਂ ਖੜੇ ਸੀ
ਹੂੰ,
ਹੱਸਦੇ ਹੋਏ ਨੌਜਵਾਨ ਮੁੰਡੇ ਜਿਹੜੇ ਮਾਮਿਆਂ ਦੇ ਇੱਥੇ ਪਲੇ, ਅਸੀਂ ਖੇਡੇ।
ਨੌਜਵਾਨ ਹਾਂ
ਐ ਗੱਡੀ ਕੱਢਣ ਦੇ ਲੱਗਦਾ ਉਹਨਾਂ ਦੇ ਰਿਸ਼ਤੇਦਾਰ ਹੀ ਆਏ ਹੈ। ਮੰਮੀ ਹੁਣ ਮੰਮੀ ਦਾ ਭਰਾ ਅੱਗੇ ਅੱਗੇ ਜਾਂਦਾ, ਕਹਿੰਦਾ ਆ ਜਾਓ ਆ ਜਾਓ, ਕਹਿੰਦਾ ਗੱਡੀ ਅੰਦਰ ਹੀ ਲਾ ਦਿਓ ਬਾਈ,
ਪਤਾ ਨੀ।
ਹਾਂ, ਗੱਡੀ ਕਹਿੰਦਾ ਅੰਦਰ ਹੀ ਲਾਵਾਂਗੇ
ਗੱਡੀ ਕਹਿੰਦਾ ਅੰਦਰ ਹੀ ਲਾ ਦਿਓ, ਚੱਕ ਦਿਓ ਗਰੀਬੀ, ਕਹਿੰਦਾ ਭਾਵੇਂ ਬਾਹਰ ਕਢਾ ਦੇਣ ਕੱਚੇ ਜੇ ਕਰਕੇ। ਆਪਾਂ ਉਹ ਸਾਹਮਣੇ ਘਰੇ ਲਾ ਲਈ ਗੱਡੀ।
ਬਾਅਦ ਚ।
ਨਹੀਂ, ਉਹਨਾਂ ਦੇ ਘਰੇ ਨਹੀਂ ਲਾਉਣੀ, ਉਹਨਾਂ ਦੇ ਨਾਲ ਤਾਂ ਬਣਦੀ ਨਹੀਂ ਉਹਨਾਂ ਦੇ
ਉਹਨਾਂ ਨਾਲ ਬੰਦ ਹੀ ਨਹੀਂ, ਉਹਨਾਂ ਨਾਲ ਤਾਂ
ਵੇਖ
ਨਾਲ।
ਬੰਦ।
ਉਹਨੂੰ ਕਿੰਨਾ ਚਾਅ ਜਵਾਕਾਂ ਨੂੰ ਕਿ ਆ ਗਈ ਭੂਆ ਉਹਨਾਂ ਦੀ।
ਇੱਟ ਕੁੱਤੇ ਦਾ ਵੈਰ ਆ ਉਹਨਾਂ ਦਾ ਤਾਂ।
ਉਹੀ ਤਾਂ ਗੱਲ, ਸਾਹਮਣੇ ਘਰ ਵਾਲਾ ਤਾਂ ਬਣੀ ਕਿਹਦੇ ਨਾਲ ਵਾ ਇਹਨਾਂ ਦੀ?
ਲੈ ਮੰਮੀ ਐਂ ਹੀ ਕਹਿੰਦੀ ਸੀ ਐ ਵਲੋਗਾਂ 'ਚ ਤੂੰ ਲੜਾਈ ਪ- ਆਪ ਨੂੰ ਲੜਨਾ ਨਹੀਂ।
ਬਣੀ ਕਿਹਦੀ ਕਿਹਦੇ ਨਾਲ ਵਾ?
ਇਹ ਬਣੀ ਤੇ ਸਾਰਿਆਂ ਦਾ ਹੀ ਆ।
ਉਹ ਕਹਿੰਦੇ ਰੋਕ ਲਓ ਰੋਕ ਲਓ, ਇੱਥੇ ਰੋਕ ਲਓ, ਕਹਿੰਦੇ ਰੋਕ ਲਓ ਰੋਕ ਲਓ, ਤੇਲ ਚੋਣਾ, ਤੇਲ ਚੋਣਾ ਉਹਨਾਂ ਨੇ ਭਾਈ, ਉਹਨਾਂ ਦੀ ਭੈਣ ਆਈ
ਤੇ ਸਾਰਿਆਂ ਨਾਲ ਬਣੀ ਤੇ ਆਂਢੀ ਗੁਆਂਢੀਆਂ ਨਾਲ ਤਾਂ ਲੜਾਈ ਲੜਾਈ ਕਹਿੰਦੇ ਨਹੀਂ ਟਲਦੀ ਕਿਤੇ।
ਨਹੀਂ, ਤੇਲ ਚੋਣਾ ਏ ਤੇ
ਆ। ਲੈ ਉਹਨਾਂ ਦੀ ਭੈਣ ਆਈ ਇੰਨੇ ਟਾਈਮ ਬਾਅਦ।
ਨਹੀਂ,
ਇਹ ਮੈਨੂੰ ਇਹ ਡਰ ਆ ਕਿ ਲੜਨਾ ਪਵੇ ਤੁਹਾਡੇ ਨਾਲ।
ਉਹ ਕਹ ਗੱਡੀ ਗਾਂਹ ਕਰ ਪਾਊ, ਅਸੀਂ ਵੀ ਲਾਉਣੀ ਊ।
ਟੈਂਟ ਟੁੰਟ ਚੱਕਦੀ ਗਰੀਬੀ ਐ ਮੋਟਿਆ, ਤੇਰੇ ਵਾਲਾ ਸਿਸਟਮ ਲਾਉਣਾ ਟੈਂਟ ਵਾਲਾ ਕਹਿੰਦੇ।
ਕੀ ਕਹਿੰਦੇ, ਵੱਡਾ ਕੰਮ ਕਰਨਾ ਤੇ
ਉਹ ਚੱਕ ਮੰਮੀ ਦੇ ਹੁਣ, ਦੇ ਹੁਣ ਸੌ ਰੁਪਇਆ ਟੁੱਟਾ।
ਵਧੀਆ ਚਾਹ ਹੁੰਦਾ ਦੇ ਹੁਣ ਸੌ ਰੁਪਈਆ ਟੁੱਟਾ ਆਪੇ।
ਉਹ ਵੇ ਤੇਲ ਤੇਰੇ ਲਈ, ਉਹ ਵੇ
ਆਹ ਤਾਂ ਸਹੇਲੀ ਲੱਗਦੀ ਮੰਮੀ, ਇਹ ਤਾਂ ਮੰਮੀ ਦੀ ਸਹੇਲੀ ਲੱਗਦੀ ਕੋਈ।
ਜਾ ਨੀ ਪਰੇ ਤੂੰ।
ਮੰਮੀ ਤੇਰੇ ਜਿੱਡੀ, ਹਾਏ ਹਾਏ ਕਿੱਡੀ ਬੁੜੀ
ਮੰਮੀ ਉਹ ਨ- ਦੂਜਾ ਵਾਰ ਤੇਲ ਤੇਲ ਵੀ ਚੋਂਦਾ ਸੀ, ਦੂਜਾ ਜਿਹੜਾ ਉਹ ਲਾਉਂਦੇ ਨੇ ਵਾਲ ਵਧਾਉਣ ਵਾਲਾ, ਕਾਲੇ ਕਰਨ ਵਾਲਾ।
ਆਵਲਾ।
ਆਂਵਲਾ, ਜਿਹਦਾ ਘਰ ਵਾਲਾ ਆਪ ਗੰਜਾ ਤੇ ਗਾਂ ਆਂਵਲੇ ਦੀ ਮਸ਼ਹੂਰੀ ਦਿੰਦੀ ਫਿਰਦੀ ਉਹ।
ਇਹ ਤੇ ਆਮਲੇ ਦੀ ਸੀ ਸੀ ਆ ਕੱਲੀ।
ਹੂੰ
ਐਡੇ ਪਰਿਵਾਰ ਵਾਲੇ ਆ ਵਿਚਾਰੀਆਂ ਕੰਮ ਲੱਗੀਆਂ ਵਿਚਾਰੀਆਂ ਹਲੇ ਤੇ। ਹੋਰ ਆਓ ਵੇ ਮੇਲੋ ਮੇਲੋ ਜੱਫੀਆਂ ਪਾ ਲੋਗਾ।
ਮੇਲ ਹੋ ਰਿਹਾ।
ਮੇਲ ਹੋ ਗਿਆ ਗਾ, ਨਾਨਕਾ ਮੇਲ। ਕੀ ਕਹਿੰਦਾ ਏ?
ਕੁਛ ਨਹੀਂ, ਵਿਆਹ ਮੈਂ ਮਹਿੰਦੀ ਲਵਾ ਲਾ।
ਭਾਜੀ ਉਹਨਾਂ ਨੇ ਕਹਿੰਦੇ ਮੈਂ ਸੁਣਿਆ ਸਬਸਕ੍ਰਿਪਸ਼ਨ ਹੀ ਲੈ ਲਈ ਜ਼ਿਲ੍ਹੇ ਦੇ ਵਿਆਹ ਦੀਆਂ ਹਨਾ।
ਕਹਿੰਦਾ ਮੈਂ ਕਾਲੇ ਸ਼ੀਸ਼ੇ ਕੀਤੇ, ਮੇਰਾ ਚਲਾਨ ਨਹੀਂ ਕਰਦੇ। ਮੈਂ ਕਿਹਾ ਆ ਜਾ।
ਓਏ ਇੱਧਰ ਦੀ ਆਇਆ ਮੈਂ।
ਜਾ ਗੁਰੂਆ ਕੋਈ ਨਹੀਂ ਕਹਿੰਦੇ ਕਾਲੇ ਸ਼ੀਸ਼ੇ ਕੀਤੇ ਇੱਥੇ।
ਡਰ ਬਹੁਤ ਆ ਜਾ, ਉਤਰੋ ਭਾਈ, ਆ ਜਾ ਮੰਮੀ, ਮੰਮੀ ਅੰਦਰ ਹੀ ਆ ਜਾ।
ਫੋਨ ਵੀ ਨਹੀਂ ਚੱਕਦੇ ਹੁਣ।
ਆ ਜਾ ਆ ਜਾ ਮੰਮੀ ਅੰਦਰ ਹੀ ਆ ਜਾ।
ਨਹੀਂ ਫੋਨ ਕਿਉਂ ਨਹੀਂ ਚੱਕਦੇ? ਅਸੀਂ ਤੇਰਾ ਫੋਨ ਹਰ ਰਹੀ ਚੱਕੀਦਾ।
ਉਹ ਵੇਖ ਓਏ, ਕੋਡਿੰਗ ਅਸੀਂ ਦੁਬਾਰਾ ਕਰਾ ਕੇ ਤੇ ਉਧਰ ਸ਼ਾਈਨਾ ਮਾਰਦੀ।
ਕਿੱਦਣ ਕਰਾਈ ਹੈ?
ਉਹ ਤਾਂ ਉਦੋਂ ਹੀ ਕਰਾਈ ਪਹਿਲੀ, ਪਰ ਐਰਕੀ ਕੋਡਿੰਗ ਉਹਨੇ ਬਹੁਤ ਘੈਂਟ ਕੀਤੀ।
ਸਿਰਾ ਕਰਾਤਾ ਕੋਟਿੰਗ ਵਾਲਾ।
ਹੂੰ ਅਰੇ ਰੱਬ ਦਾ ਨਾਮ ਕਰਨਾ ਲਿਖਿਆ, ਮੇਰਾ ਵਿਆਹ ਰੱਖੀ ਤੇ ਚੱਲ
ਕੀ ਕੀ ਕਹਿੰਦੇ ਸੀ? ਕੀ ਕਹਿੰਦੇ ਸੀ? ਓਏ ਹਰਮਨ ਕੀ ਕਹਿੰਦਾ ਪਿਆ ਸੀ?
ਮੁੱਕਰੀ ਜਾਂਦਾ।
ਨਹੀਂ ਨਹੀਂ ਉਹ ਕੀ ਕਹਿੰਦੇ ਕੀ ਹੋ ਜਿਹਨੂੰ ਕੱਲ ਤਾਈਂ?
ਉੱਲੀ ਲੱਗ ਜਾਣੀ ਇਹਨੂੰ।
ਮਰ ਜਾ।
ਨਹੀਂ ਕਹਿੰਦਾ ਮਰਝਾ ਨਾ ਜਾਣਗੇ ਉਹ ਫੁੱਲ ਏ। ਹੈਂ?
ਪਰ ਤੇ ਸਹੀ ਟੋਕਰੀ ਤੇਰੀ ਸ਼ਗਨਾਂ ਦੀ।
ਆਹੋ ਇੱਕ ਵਾਰੀ ਫੜਤਾ ਸੀ ਹੱਥ 'ਚ ਚੱਕ ਕੇ ਵੇ ਫੋਟੋ ਸਨੈਪਚੈਟ ਦਾ ਪਾਈਏ ਗੱਗੂ ਦੀ।
ਪਾ ਦੋ ਪਾ ਦੋ।
ਆ ਆ ਵਾ ਭਾਰੀ ਉਹ ਫਰੂਟੀਆਂ ਵੀ ਚੱਲਦੀਆਂ ਨਾ ਅੱਜ ਕੱਲ, ਮੈਂਗੋ ਮੈਂਗੋ।
ਫਿਲਟਰ ਲਾ ਲਈਏ ਗੱਗੂ ਸੋਹਣਾ।
ਉਵੇਂ ਤਾਂ ਅੰਬਾਂ ਦਾ ਸੀਜ਼ਨ ਕਾ ਕਿਤੇ ਕਿਤੇ ਹੀ ਆਉਂਦਾ, ਲੇਟ ਹੀ ਆਉਂਦਾ।
ਲਾਓ ਗੋਰੇ ਕਰ ਗੋਰੇ।
ਸੋਹਣਾ ਜਿਹਾ ਨਹੀਂ ਫਿਲਟਰ ਕਾਲਾ ਨਾ ਗੱਗੂ ਦਿਖੇ ਚੰਗਾ, ਰੰਗ ਭਾਵੇਂ ਜਿਵੇਂ ਦਾ ਮਰਜ਼ੀ
ਚੱਲ ਇੱਧਰ ਵੇਖ।
ਪੈਸੇ ਕਮਾਉਣ ਨੂੰ ਫਿਰਦਾ ਸਨੈਪਚੈਟ ਤੋਂ।
ਆ। ਆਹੋ
ਗੱਗੂ ਇੱਧਰ ਸਮਾਈਲ।
ਚਲੋ
ਫਲੈਸ਼ ਜਗਾ ਕੇ ਆ ਵਾਹ ਜੀ ਵਾਹ, ਕੀ ਬਾਤ ਹੈ। ਪਿਆਰ ਵਾਕਈ ਬਹੁਤ ਆ ਵੇਲਾ ਭੈਣ ਭਰਾਵਾਂ ਦਾ, ਬਹੁਤ ਪਿਆਰ ਆ।
ਬਹੁਤ ਪਿਆਰ ਭੈਣ ਭਰਾਵਾਂ ਦਾ ਯਾਰ, ਬਹੁਤ ਪਿਆਰ ਆ। ਦੇਖ ਲੈ ਮਾਮੇ ਦਾ ਮੂੰਹ ਕਿੱਡਾ ਨਿੱਕਾ ਤੇ ਇਹਦਾ ਕਿੱਡਾ ਵੱਡਾ ਮੂੰਹ ਈ।
ਹੂੰ ਹਾਂ
ਕਿਉਂ ਬਾਹਲਾ ਵੱਡਾ ਵਾ?
ਗੋਭੀ ਦਾ ਚੇਅਰ।
ਸਰੀਰ ਦੇ ਹਿਸਾਬ ਨਾਲ ਹੀ ਆ, ਕੋਈ ਹੋਰ ਵੱਖਰਾ ਤਾਂ ਨਹੀਂਗਾ।
ਇਹ ਸ਼ੁਰੂ ਤੋਂ ਵੀ ਇੰਨੇ ਲੜਾਕੀ ਸੀ, ਸ਼ੁਰੂ ਤੋਂ ਹੀ।
ਹਾਂ ਮਾਮਾ ਕਹਿੰਦਾ ਸ਼ੁਰੂ ਸ਼ੁਰੂ ਤੋਂ ਲੜਾ ਗਈ
ਉਹਨੂੰ ਪਤਾ ਵਾ, ਹਰ ਇੱਕ ਨਾਲ ਪੰਗਾ ਲੈ ਲੈਂਦੀ ਸੀ,
ਦੋਵੇਂ ਭੈਣ ਭਰਾ, ਵਾਓ ਨਾਈਸ।
ਵੇਲਾ ਹੈ ਦੋਵੇਂ ਭੈਣ ਭਰਾ, ਪਰ ਸੁਭਾਅ ਦੋਵਾਂ ਦੇ ਨਹੀਂ ਰਲਦੇ ਭੈਣ ਭਰਾ ਵਾਲੇ।
ਪਤਾ ਉਹਨਾਂ ਨੂੰ।
ਉਹ ਆਪੋਜ਼ਿਟ,
ਕੋਈ ਨਹੀਂ, ਦੋਵੇਂ ਹੀ
ਮਾਮਾ ਮਾਮਾ ਜੀ ਕੂਲ ਜੇ ਆ ਤੇ
ਜਮਾਂ ਹੀ ਆਪੋਜ਼ਿਟ ਆ। ਹਾਂ ਇਹ ਗਰਮ ਗਰਮ ਹੌਟ ਹੌਟ ਆ।
ਹੋ ਗਿਆ ਵਾ।
ਮਾਮੇ ਦਾ ਦੂਰਾ ਜਨਮ ਹੋਇਆ ਤਾਂ ਕੂਲ ਹੋ ਗਿਆ।
ਹੁਣ ਕੂਲ ਹੋਇਆ,
ਆਹੋ
ਮਾਮਾ ਬਹੁਤ ਤੇਜ਼ ਸੀ।
ਪਹਿਲਾਂ ਕੂਲ ਕਾਲ ਕੋਈ ਨਹੀਂ ਸੀ।
ਮਾਮੇ ਦਾ ਵਿਚਾਰੇ ਦਾ ਤਾਂ।
ਸਹੀ ਗੱਲ ਹੈ। ਚਲੋ ਲਾਓ ਲਾਓ ਵੀ ਮਹਿੰਦੀ ਲਾਓ ਮੁੰਡੇ ਦੇ।
ਫੋਟੋ ਖਿੱਚਣ ਨੂੰ ਕਿਹਾ ਸੀ ਤੈਨੂੰ ਆ।
ਉਹ ਲਾਓ ਮੁੰਡੇ ਦੇ ਮਹਿੰਦੀ ਯਾਰ, ਚਾਅ ਹੀ ਬਹੁਤ ਆ ਵਿਆਹ ਦਾ ਮੁੰਡੇ ਨੂੰ। ਲੈ ਵੀ ਲੈ ਹਾਂ ਚੱਲ ਚੱਲ। ਨਹੀਂ ਉਹ ਤੂੰ ਲੈ ਹਰਮਨ ਡਰੀ ਜਾਂਦਾ ਵੇ ਤੋਂ। ਹਰਮਨ ਡਰਦਾ ਤੂੰ?
ਚੱਲ ਲਿਆ ਕਰ।
ਹਰਮਨ ਵੇਖੀ ਪੀਕ ਐ ਫੜੀ ਤੇ ਜਿਵੇਂ ਡੰਗਰਾਂ ਦਾ ਡਾਕਟਰ ਸੂਈ ਨਹੀਂ ਫੜ ਕੇ ਤੁਰਿਆ ਹੁੰਦਾ ਮੱਝ ਵੱਲ ਨੂੰ। ਲੈ
ਥੋੜੀ ਤੇ ਲਵਾ ਲਾ।
ਐਵੇਂ ਲਵਾ ਲਗੇ ਨੇ।
ਨਹੀਂ ਨਹੀਂ ਲਾ ਚੱਲ ਚੱਲ ਲਾ, ਫੋਟੋ ਖਿੱਚਾਂਗੇ ਨਹੀਂ ਲਾਉਂਦੇ।
ਫੋਟੋ ਖਿੱਚ ਲੱਖੇ ਨਾਲ ਆਈ।
ਥੋੜੀ ਜਿਹੀ ਲਾਉਣੀ।
ਹੱਥ ਕਰ ਹੱਥ, ਹੱਥ ਕਰ ਹੱਥ।
ਮੈਂ ਨੇ ਭਰ ਦੇਣਾ, ਤੈਨੂੰ ਨਹੀਂ ਪਤਾ ਹੈਗਾ, ਤੂੰ ਇਹਨਾਂ ਨੂੰ ਜਾਣਦਾ।
ਇਹਦੇ ਦਿਖਣੀ ਨਹੀਂ ਗੱਗੂ, ਤੇਰੇ ਕਿਹੜਾ ਹੱਥਾਂ ਤੇ ਦਿਖਣ ਲੱਗੀ ਮਹਿੰਦੀ ਲੱਗੀ ਕਿ ਨਹੀਂ ਲੱਗੀ?
ਦੁਨੀਆ ਦੇ ਆਖਰੀ ਸੱਚਾ ਦੇ ਵਿੱਚ ਇਹ ਬੰਦੇ ਆਉਂਦੇ ਆ ਦੋ।
ਉਹ ਰਾਲੀ ਜਾਣੀ ਮਿਕਸ ਹੋ ਜਾਣੀ। ਨਹੀਂ
ਉਹ ਨੱਪੀ ਇਹਨਾਂ ਨੇ ਉੱਤੇ ਬਹਿ ਕੁੜਤੇ ਤੇ ਭਰਾਇਆ
ਮਾੜੀ ਜਿਹੀ ਲਾਉਣੀ।
ਉਹ ਗੱਗੂ ਐ ਕੁੜਤੇ ਦੇ ਵੀ ਪੈ ਜਾਂਦੀ ਹੁੰਦੀ ਆ।
ਫੋਟੋ ਖਿੱਚ।
ਟਿੱਕਾ ਜਿਹਾ ਲਾਵਾਂਗੇ।
ਹਾਂ ਮੈਂ ਤੈਨੂੰ ਦੱਸੀ ਜਾਣਾ, ਐ ਕੁੜਤੇ ਦੇ ਵੀ ਪੈ ਜਾਣੀ। ਥੋੜੀ ਜਿਹੀ ਲਵਾ ਲਾ। ਛਗਣੀ ਛਗਣੀ
ਐਲਰਜੀ ਹੁੰਦੀ ਮੈਨੂੰ।
ਹੱਥ ਦੇ ਆਈ।
ਅਲਰਜੀ ਕਾ ਤੇਰੇ ਫਿੰਸੀਆਂ ਨਹੀਂ ਨਿਕਲ ਆਉਣੀਆਂ, ਤੇਰੇ ਖੁਰਕ ਪੈ ਜਾਣੀ ਇਹਦੇ ਨਾਲ। ਐਂਟੀਸੈਪਟਿਕ ਹੀ ਆ ਇਹ।
ਉਹਨੂੰ ਹਿਸਾਬ ਆ, ਤੂੰ ਲਵਾਈ ਨਾ ਬਹਿ ਜਾ।
ਨਹੀਂ ਮੈਂ ਨਹੀਂ ਆਉਣਾ, ਠੰਡ ਬੜੀ ਆ।
ਮੁੜ ਕੇ ਪਾਪਾ ਆਇਆ ਮੈਂ, ਪਾਪਾ ਹੁਣ ਪਾਪਾ ਕਹਿਣ ਲੱਗ ਗਿਆ ਮਹਿੰਦੀ ਕਰਕੇ।
ਸਵੇਰੇ ਸੁਬਹ ਮਿਲेंगे अब आपको। ਹੁਣ ਤਿਆਰੀ ਹੈ। ਸਵੇਰੇ ਠਾਉਣਾ ਇੰਨੇ ਹੀ ਆ ਸਾਨੂੰ, ਸਵੇਰੇ ਇੰਨੇ ਹੀ ਠਾਉਣਾ ਸਾਨੂੰ, ਅਸੀਂ ਤਾਂ ਦਸ ਵਜੇ ਤੋਂ ਪਹਿਲਾਂ ਨਹੀਂ ਉੱਠਦੇ। ਕਿੰਨੇ ਵਜੇ ਤੁਰਨਾ ਆਪਾਂ ਸਵੇਰੇ? ਦਸ ਵਜੇ ਤੁਰਨਾ?
ਨੌ ਸਾਢੇ ਨੌ ਵਜੇ ਮੈਨੂੰ ਕਹਿੰਦੇ ਆ।
ਨੌ ਸਾਢੇ ਨੌ ਵਜੇ। ਚੱਲ ਤੂੰ ਸਾਨੂੰ
ਉਹ ਦਸ ਵਜੇ ਕਹੇ ਤੈਨੂੰ ਜਲਦੀ ਆ।
ਹਾਂ,
ਸੱਤ ਕੁ ਵਜੇ ਠਾ ਦੀ, ਫੇਰ ਹੀ ਅਸੀਂ ਉੱਠ ਕੇ ਤੁਰਾਂਗੇ ਕਿਤੇ ਤੁਹਾਡੇ
ਸਾਢੇ ਨੌ
ਸਾਢੇ ਨੌ ਕਿਹਾ ਤੇ ਦਸ ਵਜੇ ਤੁਰੋਗੇ।
ਨਾਲ।
ਜੇ ਕਹੇ ਦਸ ਵਜੇ ਦਿੱਤਾ ਤੇ ਫਿਰ ਤਾਂ ਗਿਆਰਾਂ ਵਜੇ ਤੁਰੋਗੇ।
ਆਹੋ, ਉਹਨੇ ਲੋਕ ਲੱਗੇ ਜੀ ਕੰਮ ਚਲਾਤਾ ਮੈਨੂੰ ਲੱਗਦਾ।
ਨਹੀਂ, ਲੌਕ ਤਾਂ ਖੋਲ ਲਿਆ ਉਹਨੇ ਉਹਨੇ। ਨਹੀਂ, ਲੌਕ ਲੱਗੇ ਤੇ ਉਹ ਬਸ ਸਾਇਰਨ ਕਰਦੀ।
ਉਹ ਵਿਚਾਲੜਾ ਬਟਨ ਨੱਪਿਆ ਗਿਆ ਹੋਣਾ ਹੀ ਕਿ ਤੈਨੂੰ ਕੀ ਹੋਇਆ? ਮੈਂ ਕਿਹਾ ਸੀ ਉਦੋਂ ਨਹੀਂ ਫੀਚਰ ਪਤਾ ਹੁੰਦਾ ਗੱਡੀ ਨੂੰ ਨਾ ਫੜਿਆ ਕਰੋ।
ਮਾਮਾ ਤੇਲ ਤੂਲ ਪਵਾ ਲਿਆ ਕਰੋ, ਚੱਲ ਰੋਈ ਜਾਂਦੀ ਕਹਿੰਦੀ।
ਵਾਹ ਰੋਵੇ ਤੇਲ ਵਾਧੂ ਗੁਰੂਆ, ਇਹਦਾ ਕੱਢ ਕੇ ਪਾ ਲੈਣਾ ਆਪਾਂ, ਟੈਨਸ਼ਨ ਕਾਹਦੀ ਆਪਾਂ ਨੂੰ ਤੇਲ ਦੀ। ਹੂੰ ਆ ਇਹਨੇ ਬੜਾ ਮਹਿੰਗਾ ਨੰਬਰ ਲਿਆ ਈ।
ਸਭ ਤੋਂ ਮਹਿੰਗਾ ਨੰਬਰ ਲਵਾਈ ਬੈਠਾ। ਦਾਦੀ ਕਿੰਨਾ ਦਾ? ਪੌਣੇ ਦੋ ਲੱਖ ਲਾਇਆ ਨੰਬਰ ਕੱਲੇ ਤੇ। ਹਾਂ,
ਕਿੱਡਾ ਵੇ ਸਾਰਾ ਟੱਬਰ ਲੱਗਾ ਹੀ ਹੈ ਗੱਡੀ ਬੈਕ ਕਰਾਉਣ। ਵੇ ਹੁਣ ਬੱਸ ਚੀਕ ਬਹੁਤ ਮਾਰਦੇ ਦਵਾ ਦਵ।
ਨਾ ਨੰਗੀ ਬੱਸ ਗੱਡੀ ਨੰਗੀ।
ਲੈ ਡਰਾਈਵਰ ਕਿਉਂ ਕਾਕਰ ਤਾਂ ਪਾਸਤਾ ਗੱਡੀਆਂ ਚਲਾਈਆਂ ਐਵੇਂ ਤੁਸੀਂ ਮੈਨੂੰ ਕਿਤੇ ਹਲਕੇ 'ਚ ਹੀ ਲੈ ਲਿਆ ਸੀ ਕੰਮ ਹੈ।
ਹਾਂ, ਮੈਨੂੰ ਪਤਾ ਤੂੰ ਪਹਾੜਾਂ 'ਚ ਰਿਹਾ।
ਆ ਵੇਖ ਤੂੰ ਘੁੰਮਦਾ ਕਿ ਨਹੀਂ ਸਟੀਅਰਿੰਗ?
ਹਰਮਨ ਤੇ ਹਰਮਨ ਤੋਂ ਬੈਗ ਹੀ ਨਹੀਂ ਹੋਈ ਇਹਦੀ।
ਉਹ ਹਲੇ ਬੈਗ ਹੀ ਲਈ ਜਾਂਦਾ,
ਓਏ ਬੈਗ ਨਹੀਂ ਕਰਨ ਰੱਖੀ, ਬੈਗ ਇੱਥੋਂ ਹੋਣੀ ਆ।
ਬੈਗ ਸਿੱਧੀ ਜਾਣੀ ਨਹੀਂ ਉਤੋਂ ਭਰਾਵਾ, ਡਰਾਈਵਰ ਕੱਚਾ, ਐਨਕਾਂ ਤਾਂ ਲਾਉਣੀਆਂ ਪੈਂਦੀਆਂ ਉਹਨੂੰ ਗੱਡੀ ਚਲਾਉਣ ਲਈ। ਅੰਨਾ ਦਾ ਡਰਾਈਵਰ ਆ ਭਰਾਵਾ, ਅੱਧਾ ਕਾਣਾ ਹੀ ਉਹ। ਓਏ ਹੁਣ ਕਦੇ ਗਾਂਹ ਨੂੰ ਕਦੇ ਪਿਛਾਂਹ ਨੂੰ। ਓਏ ਐ ਕਰ, ਇਹਨੂੰ ਕਹਿ ਗੱਡੀ ਫੜਾ ਦੇ, ਨਹੀਂ ਮੁੜਦੀ ਤੇ। ਆਹ ਕੀ ਲੱਗਾ ਮੈਂ ਆ ਗੱਡੀ ਖੜੀ ਲੱਗ ਗਈ ਕਿਤੇ ਚੀਜ਼ ਨਾਲ, ਇਹੀ ਔਖਾ ਹੀ ਕੰਮ।
ਤੂੰ ਲਾਇਆ ਸੀ?
ਦੇਖੋ ਕਦੇ ਵੀ ਤੁਸੀਂ ਪੰਜਾਬ ਦੇ ਵਿੱਚ ਜਦੋਂ ਕੋਈ ਬੰਦਾ ਗੱਡੀ ਬੈਕ ਲਾਵੇ ਜਾਂ ਫਿਰ ਕੁਝ ਕਰੇ ਹਨਾ ਮਾਮਾ, ਵੇਖ ਲੈ ਇਹ ਗੱਲ ਤਾਂ ਪੱਕੀ ਨਾ ਪੰਜਾਬ 'ਚ ਆਪਣੇ ਜਨਤਾ ਦੀ ਵੀ ਜਦੋਂ ਕੋਈ ਗੱਡੀ ਬੈਕ ਲਾਉਂਦਾ ਹੋਵੇ ਜਾਂ ਜੇਸੀਬੀ ਚੱਲਦੀ ਹੋਵੇ ਜਾਂ ਰੋਡ ਰੂਲਰ ਚੱਲਦਾ ਹੋਵੇ, ਪੰਜ ਸੱਤ ਬੰਦੇ ਐਵੇਂ ਹੀ ਪਹੁੰਚ ਜਾਂਦੇ ਆ, ਭਾਜੀ ਐ ਨਹੀਂ ਐ ਕਰਕੇ ਲੈ ਨਹੀਂ ਐ ਓਏ ਐ ਨਹੀਂ ਐ ਕਰ ਤੂੰ ਐ ਨਹੀਂ ਐ। ਹੌਲੀ ਹੌਲੀ ਦਰਸ਼ਕ ਵੀਰ ਵੱਧਦੇ ਹੋਏ ਥੋੜੇ ਥੋੜੇ ਕਰਕੇ।
ਉਹ ਕਿੱਥੇ ਰੱਖੀ ਆ?
ਉਹ ਉੱਥੇ ਪਈ ਸੀ। ਲਓ ਵੀ ਹਰਜੀਤ ਕੌਰ ਜੀ ਹੁਣ ਵਿਆਹ ਵੇਖ ਕੇ ਆ ਚੁੱਕੇ ਨੇ ਹੈ। ਹਰਮਨ ਤੇ ਗੱਗੂ ਮੋਗੇ ਹੀ ਰੋਗੇ ਨੇ ਸੈਮ ਬਰਾੜ ਜੀ ਕੋਲ, ਉਹ ਵੀ ਆ ਜਾਣਗੇ ਘਰੇ।
ਆ ਜਾਣਗੇ ਉਹ ਵੀ।
ਤੇ ਹੁਣ ਇਹ ਹੁਣ ਇਹ ਭੱਜੀ ਪਤਾ ਕਹਿੰਦਾ ਬਦਾਨਾ ਰਹਿ ਗਿਆ ਨਾ ਸੱਚ।
ਹਾਂ, ਤੇ ਉਹ ਕੱਢ ਲਿਆ ਲਿਫਾਫਾ ਹੁਣ ਵਿੱਚੋਂ। ਜਾ ਜਾ ਕੇ ਕੱਢ ਲਿਆ ਲਿਫਾਫਾ।
ਤੇ ਤੂੰ ਕਿੱਧਰ ਭੱਜੀ ਜਾਨੀ ਕਾਹਲੀ ਚ ਆਪਦੀ ਕੁੜੀ ਕੋ ਗੱਲਾਂ ਕਰਨ ਵੀ ਦੱਸਾਂ ਜਾ ਕੇ ਕੀ ਕੀ ਹੋਇਆ ਕੀ ਕੀ ਨਹੀਂ ਉੱਥੇ ਹੋਇਆ ਹਨਾ।
ਮੈਂ ਆਪਦੇ ਖਰੇ
ਚੁਗਲੀਆਂ ਨਾ ਮੁੱਕ ਜਾਣ ਕਿਤੇ ਤੁਹਾਡੀਆਂ। ਆਹੋ ਹੁਣ ਕੱਲ ਨੂੰ ਆਪਾਂ ਸੱਚ ਜਾਣਾ ਸ਼ਗਨ ਤੇ, ਕੱਲ ਨੂੰ ਆਪਾਂ ਮੁੰਡੇ ਨੂੰ ਸ਼ਗਨ ਲਾਉਣ ਜਾਣਾ, ਕੱਲ ਨੂੰ ਆਪਾਂ ਮੁੰਡੇ ਵਾਲਿਆਂ ਨੂੰ ਸ਼ਗਨ ਲਾਉਣ ਜਾਵਾਂਗੇ, ਗੱਡੀ ਆਪਣੇ ਲਈ ਜਾਵਾਂਗੇ।
ਮੇਥੋਂ ਛਿੱਤਰ ਨਾ ਖਾਈ ਤੂੰ। ਆਹੋ,
ਮੰਮੀ ਜੀ ਤੁਸੀਂ ਅੱਗੇ ਅੱਗੇ ਜਾਓਗੇ ਬਹਿ ਕੇ।
ਜੇ ਮੱਝਾਂ ਚੋਂਦੀਆਂ ਨੇ
ਹੋਵੇ ਕਿਉਂ ਲੱਗ ਗਈਆਂ ਗੱਲਾਂ ਚੁਗਲੀਆਂ ਕਰਨ?
ਕਿਉਂ ਤਾਂ ਕਰਨੀਆਂ ਨਹੀਂ, ਵੇਚਣ ਜਾਣੀਆਂ
ਨਹੀਂ ਹਟੀਆਂ ਤੁਸੀਂ, ਉਹੀ ਤੁਹਾਡਾ ਬੀਬੀਆਂ ਵਾਲਾ ਕੰਮ,
ਨਹੀਂ, ਵੇਚਣ ਜਾਂਦੇ ਆ।
ਘਰੇ ਵੜਦੇ ਸਾਰੀ ਚੁਗਲੀਆਂ ਕਰਨ ਲੱਗ ਪਈਆਂ ਜੇ।
ਮਾਵਾਂ ਧੀਆਂ ਦੀਆਂ ਗੱਲਾਂ ਤੁਹਾਡੀਆਂ ਬਹੁਤ ਰਹਿੰਦੀਆਂ ਇੱਥੇ। ਝੱਟ ਸਾਹ ਨਹੀਂ ਲੈਣ ਦਿੰਦੇ ਉਹਨੂੰ, ਪਾਣੀ ਨਹੀਂ ਪੁੱਛਿਆ, ਧਾਣੀ ਨਹੀਂ ਆਉਂਦੇ ਹੀ, ਮੰਮੀ ਸਾਨੂੰ ਦੱਸ, ਮੰਮੀ ਸਾਨੂੰ ਦੱਸ। ਇਹਨਾਂ ਦੇ ਠੂਸ ਦੇ ਸਾਰੀਆਂ ਗੱਲਾਂ ਢਿੱਡ 'ਚ। ਜੇ ਜੇ ਜਿੰਨ- ਜਿੰਨਾ ਤੋਂ ਜਿੰਨਾ ਤੋਂ ਤੇਰੇ ਲਈ ਜੁੱਤੀ ਸਹੀ ਨਹੀਂ ਆਈ, ਉਹਨਾਂ ਕੋਲ ਜਾ ਕੇ ਗੱਲਾਂ ਕਰਨ ਦੇ ਹੀ ਤੂੰ।
ਤੇ ਮੈਂ ਤਾਂ ਕਰਨੀਆਂ ਹੀ ਆ, ਜੇ ਨਹੀਂ ਜੁੱਤੀ ਸਹੀ ਆਈ ਤਾਂ
ਆਹੋ, ਨਿ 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 ਨਿ। ਆ ਬੂਟ ਅਸੀਂ ਲਿਆਂਦੇ ਆ, ਆ ਏਡੀਆਂ ਵੇ ਅਸੀਂ ਲਿਆਂਦੇ ਆ, ਦੰਦ ਡਿੱਗ ਜਾਣ ਤੁਹਾਡੇ। ਲਿਆਂਦੇ ਇੱਥੋਂ ਤੁਸੀਂ ਵੱਡੀਆਂ ਹੋਣੇ, ਮਾਰਦੀਆਂ ਗੱਲਾਂ ਮੇਰੇ ਅੱਗੇ। ਮਾਤੇ ਰਾਤ ਦਾ ਪ੍ਰੋਗਰਾਮ ਮੈਂ ਵੇਖ ਕਿੱਡੀਆਂ ਚੁਗਲੀਆਂ ਲਾਉਂਦੀ ਇਹਨੂੰ।
ਮੰਮੀ ਲੂਤੀਆਂ ਨੀ, ਮੈਂ ਲੂਤੀ
ਹੁਣ ਮੈਂ
ਮੰਮੀ ਰਾਤ ਦਾ
ਵੇਖ।
ਕਿਹੜੇ ਵੇਲੇ ਦਾ ਤੁਹਾਨੂੰ ਕਹਿਣ ਡਈ, ਮੈਂ ਰਾਤ ਕਹਿ ਕੇ
ਨੌ ਵਜੇ ਦਾ ਟਾਈਮ ਦਿੱਤਾ
ਰਾਤ ਦਾ
ਸੁੱਤੀ
ਸੀ,
ਪ੍ਰੋਗਰਾਮ ਵਧੀਆ ਵੇਖ ਆਈ ਨਾ ਤੂੰ?
ਆਹੋ, ਨੌ ਇੱਥੇ ਘਰੇ ਵਿਚਾਲੇ ਤੇ ਅਜੇ ਤੱਕ
ਨੌ ਵਜੇ ਦਾ ਟਾਈਮ ਦਿੱਤਾ ਸੀ, ਨੌ ਵਜੇ ਤੇ ਸੁੱਤੇ ਹੀ ਉੱਠੇ ਆ।
ਓਏ ਆਪਾਂ ਉਹਨਾਂ ਨੇ ਅੱਗੇ ਖੜੀ ਹੋਣੀ ਗੱਡੀ ਉਹਨਾਂ
ਤਿਆਰ ਨਹੀਂ ਹੋਏ ਕਿ ਕਈ।
ਇੱਕ ਵਾਲਾ ਨੌ ਵਜੇ ਫਲੱਸ਼ ਚੋਂ ਨਿਕਲਿਆ ਤੇ ਇੱਕ ਜਿਹੜਾ ਹੁਣ ਰਜਾਈ ਚੋਂ ਨਿਕਲਿਆ।
ਦੇ, ਠੀਕ ਆ ਨਾ? ਮਾਦੇ ਆਪਣੀ ਗੱਡੀ ਉਹਨਾਂ ਦੇ ਅੱਗੇ ਖੜੀ ਹੋਣੀ
ਨੌ ਵਜੇ ਪਹੁੰਚਣਾ ਸੀ।
ਨਹੀਂ, ਕਿੱਥੋਂ ਨਿਕਲੀ ਹੋਣੀ, ਗ- ਗ-
ਆ ਜਾਂਦਿਆਂ ਨੂੰ।
ਵਾਹ
ਖੜੀ ਹੋਣੀ ਆ। ਤਿਆਰ ਤਾਂ ਤੁਸੀਂ ਹੋਣ ਦਾ ਨਾਂ ਨਹੀਂ ਲੈਂਦੇ ਗੇ।
ਇਹ ਨਾ ਗੱਲ ਕਰ, ਠੀਕ ਆ ਨਾ?
ਵਾਹ, ਕੱਪੜੇ ਦਾ ਕੋਈ ਪਾਇਆ ਨਹੀਂ।
ਰਾਤ ਦਾ ਤੈਨੂੰ ਪ੍ਰੋਗਰਾਮ ਵਧੀਆ ਵਿਖਾਤਾ, ਠੀਕ ਆ?
ਵਾਹ, ਸਵਾਹ ਵਿਖਾਤਾ ਤੁਸੀਂ ਰਾਤ ਵੀ ਉਹ।
ਰਾਤ ਮੰਮੀ ਨੂੰ ਸੱਚ ਇੱਕ ਗੱਲ ਦੱਸਾਂ ਏ, ਰਾਤ ਉਹਨਾਂ ਨੇ ਕੋਈ ਮੌਕਾ ਨਹੀਂ ਦਿੱਤਾ ਕਿ ਮੰਮੀ ਕਿਸ ਗੱਲ ਤੋਂ ਉਹਨਾਂ ਦਾ ਕਲੇਸ਼ ਪਾ ਸਕੇ। ਇਹ ਉੱਥਰ ਵੱਟੀਆਂ ਹੀ ਲੈਂਦੀ ਰਹੀ, ਕੋਈ ਨਾ ਕੋਈ ਇਹ ਗੱਲ ਇਹਦੀਆਂ, ਕੋਈ ਨਾ
ਤੇ ਮੈਂ ਪਾਉਣਾ ਵੀ ਨਹੀਂ ਸੀ, ਮੈਨੂੰ
ਉਹ ਭਰਾ ਦੇ ਘਰੇ ਕਲੇਸ਼
ਕੋਈ ਇਹਨਾਂ ਦੀਆਂ ਭਰਜਾਈਆਂ ਗੱਲ ਕਰਨ ਹੈ, ਕੋਈ ਨਾ ਕੋਈ
ਸੀ ਇੰਨਾ ਕੁ ਤਾਂ ਹੁੰਦਾ ਹੀ ਆ।
ਆਪਦੇ ਭਰਾ ਦੇ ਘਰੇ ਕਲੇਸ਼ ਕਿਉਂ ਪਾਊਗੀ ਉਹ?
ਇਹਨਾਂ ਦੀਆਂ ਭਰਜਾਈਆਂ ਗੱਲ ਕਰਨ, ਕੋਈ ਨਾ ਕੋਈ ਗੱਲ ਹੋਵੇ ਇਹਨਾਂ ਦੀ, ਇਹ ਕਲੇਸ਼ ਪਾਵੇ ਨੂੰ ਉਹਨਾਂ ਨੇ ਕੋਈ ਮੌਕਾ ਨਹੀਂ ਦਿੱਤਾ।
ਨਹੀਂ ਜੀ, ਤੇ ਅਗਲੀ ਆਪਦੇ
ਕਿਉਂ ਮੈਂ ਕਿਉਂ ਰੰਗ 'ਚ
ਰਾਤ
ਭਰਾ ਦੇ
ਭੰਗ ਪਾਵਾਂ?
ਮੰਮੀ ਦਾ ਮਿਸ਼ਨ ਅਨਸਕਸੈਸਫੁਲ ਰਿਹਾ, ਲੜਾਈ ਵਾਲਾ
ਆਹੋ,
ਨਹੀਂ, ਮੈਂ ਕਿਉਂ ਰੰਗ 'ਚ ਭੰਗ ਪਾਵਾਂ ਅਗਲੇ ਦੇ?
ਜਿਹੜਾ ਮੁੱਦਾ ਸੀ। ਰੰਗ ਹੁਣ ਵੇਖ ਇੱਧਰਲੇ ਬੰਨੇ ਹੋ ਗਈ,
ਅਗਲੇ ਦੇ ਭਰਾ
ਪਾਤੀ ਸੀ ਸਕੀਮ ਨਾਲ ਲੜਾਈ ਤਾਂ ਪਾਤੀ ਸੀ।
ਲੈ ਗਈ
ਕਾਹਦੀ
ਨਹੀਂ ਪਾਈ ਸੀ,
ਲੱਕ,
ਪਾਤੀ ਸੀ ਮੈਂ?
ਲੜਾਈ ਨਹੀਂ ਸੀ ਪਾਈ, ਉਹ ਤਾਂ ਮਾੜਾ ਮੋਟਾ ਮਨ ਮਟਾਵ ਹੁੰਦਾ ਹੀ ਆ ਭੈਣ ਭਰਾਵਾਂ 'ਚ, ਮਾੜਾ ਮੋਟਾ ਮਨ
ਉਹ ਤਾਂ ਸਰਸਰੀ ਗੱਲ ਸੀਗੀ।
ਇਹ ਰੁਕ ਗਈ।
ਮਟਾਵ ਹੁੰਦਾ।
ਇਹ ਭੂਆਵਾਂ ਦਾ ਕੰਮ ਹੁੰਦਾ, ਜਦੋਂ ਕੋਈ ਪ੍ਰੋਗਰਾਮ ਹੋ ਜਾਵੇ ਆਪਦੇ ਭਰਾਵਾਂ ਦੇ ਘਰੇ ਤੇ ਉਦੋਂ ਜਾ ਕੇ ਉਹਨਾਂ ਨੂੰ ਸਲਾਹ ਮਸ਼ਵਰਾ, ਜੇ ਉਹਨਾਂ ਨੇ ਨਹੀਂ ਮੰਗਿਆ ਤੇ ਧੱਕੇ ਨਾਲ ਲੱਤ ਫਸਾ ਲਓ। ਤੁਸੀਂ ਮੰਗਿਆ ਕਿਉਂ ਨਹੀਂ?
ਸੌਣੀ ਪੈਂਦੀ ਆ, ਸੌਣੀ ਪੈਂਦੀ ਆ ਲੱਤ।
ਤੁਸੀਂ ਪੁੱਛੀ ਕਿਉਂ ਨਹੀਂ ਗੱਲ ਮੇਰੇ ਤੋਂ? ਹੈ ਉਹ ਕੰਮ ਹੀ ਇਹਨਾਂ ਦਾ।
ਭਰਾ ਜੀ, ਉਹ ਤੇ ਭਰਾ ਦੇ ਘਰੇ ਲੜਾਈ ਪਾਉਣ ਨਹੀਂ ਸੀ ਗਈ ਅਗਲੀ, ਵਿਆਹ ਵੇਖਣ ਗਈ ਸੀ ਤੇ ਉਹ ਵੇਖ ਕੇ ਆਈ ਤੇ ਇਸੇ ਕਰਕੇ ਉਹ ਲੜਾਈ ਨਹੀਂ ਪਾਈ।
ਮਹਿੰਦੀ ਦਾ ਪ੍ਰੋਗਰਾਮ ਰੰਗਾਰੰਗ ਚਲੋ ਕਾਰਜਕ੍ਰਮ ਹੋਇਆ ਖਤਮ। ਮਿਲਦੇ ਨੈਕਸਟ ਵਲੌਗ ਦੇ ਵਿੱਚ। ਅੱਜ ਮੰਮੀ ਨਾਲ ਅਸੀਂ ਜਾਣਾ ਵਾ ਸ਼ਗਨ ਲਾਉਣ ਮੁੰਡੇ ਵਾਲਿਆਂ ਨੂੰ, ਤੇ ਮੰਮੀ ਜੀ ਅੱਜ ਫੇਰ ਨਾਲ ਜਾਣਗੇ। ਅੱਜ ਫੇਰ ਉਸਰ ਵੱਟੀਆਂ ਹੀ ਲੈਂਦੇ ਰਹਿਣਗੇ ਵੀ ਇਹਨਾਂ ਨੂੰ ਕੋਈ ਨਾ ਕੋਈ ਮੌਕਾ ਮਿਲੇ।
ਕੋਈ ਨਹੀਂ, ਮੈਂ ਉਛਲ ਵੱਟੀਆਂ ਲਵਾਂਗੀ, ਤੁਸੀਂ ਤਾਂ ਨਹੀਂ ਲੈਂਦੇ। ਮੈਂ ਲਵਾਂ ਉਛਲ ਵੱਟੀਆਂ ਨਾ ਲਵਾਂ, ਇਹ ਜੀ ਤੁਹਾਨੂੰ ਕੀ?
ਉਹ ਆਦੇ ਭਰਾ ਨਾਲ ਜੋ ਮਰਜ਼ੀ ਕਰੇ ਨਾ ਕਰੇ, ਤੁਸੀਂ ਕੌਣ ਹੁੰਦੇ ਵਿੱਚ ਬੋਲਣ ਵਾਲੇ?
ਅਸੀਂ ਕੋਈ ਨਹੀਂ ਹੁੰਦੇ।
ਹੁਣ ਐ ਹੀ ਆ, ਇਹਨਾਂ ਨੂੰ ਸੱਦਿਆ ਜੋ ਨਹੀਂ।
ਆ ਸਾਨੂੰ ਸੱਦਿਆ, ਸੱਦਿਆ, ਸਾਨੂੰ ਸੱਦਿਆ।
ਆਹੋ।